ਮੈਂ ਹੈਰਾਨ ਆ ਇਸ ਗੱਲੋਂ ਕਿ ਚੰਗੇ ਭਲੇ ਸੀਗੇ ਉਹਦੇ ਫਾਦਰ ਸਾਹਿਬ, ਤੇ ਪਤਾ ਨਹੀਂ ਰੱਬ ਦੀ ਕੀ ਮਰਜ਼ੀ ਹੈ ਨਾ, ਕੀ ਕਹਿ ਸਕਦੇ ਆ, ਉਹਦੇ ਅੱਗੇ ਜ਼ੋਰ ਨਹੀਂ ਹੈਗਾ। ਪਰ ਮੇਰੇ ਤੋਂ ਯਾਰ ਉਹ ਰੋਂਦਾ ਨਹੀਂ ਦੇਖਿਆ ਜਾਂਦਾ, ਮੇਰਾ ਛੋਟਾ ਭਾਈ ਆ।
ਪਿੰਡ ਆ ਗਿਆ। ਉੱਠ ਡੈਡੀ, ਉੱਠ ਡੈਡੀ, ਉੱਠ।
ਪਿਓ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ। ਜਦੋਂ ਛਾਂ ਚਲੀ ਜਾਂਦੀ ਹੈ ਤਾਂ ਜਿੰਨੀ ਮਰਜ਼ੀ ਛਾਂ ਦੇ ਦਿਓ, ਛਾਂ ਛਾਂ ਨਹੀਂ ਲੱਗਦੀ।
ਮੈਂ ਕਿਸ ਗੱਲ ਤੋਂ ਨਾ ਘਬਰਾਵਾਂ, ਮੇਰਾ ਰਹਿ ਹੀ ਗਿਆ। ਮੇਰੀ ਬਾਤ ਲਈ ਮੇਰਾ ਭੇਤ ਲਿਆ।
ਰੱਬ ਨੂੰ ਕਹੀਦਾ ਵੀ ਇੰਨਾ ਧੱਕਾ ਨਾ ਕਰ, ਕਰ ਜਿੰਨਾ ਬਣਦਾ ਤੇਰਾ ਓਨਾ ਕਰ, ਜ਼ਿਆਦਾ ਨਾ ਕਰ।
ਬਾਪ ਵੀ ਚਲ ਗਿਆ, ਮੇਰੇ ਵਾਸਤੇ ਦੁਆ ਕਿਹਨੇ ਕਰਨੀ? ਜੋ ਮਾਂ-ਬਾਪ ਨੇ ਕਰਨੀ ਉਹ ਮਾਂ-ਬਾਪ ਹੀ ਕਰ ਸਕਦੇ ਆ, ਹੋਰ ਕੋਈ ਨਹੀਂ ਕਰ ਸਕਦਾ, ਕੋਈ ਨਹੀਂ ਕਰ ਸਕਦਾ।
ਮਾਂ-ਬਾਪ ਨੂੰ ਖੋਣ ਦਾ ਜੋ ਦਰਦ ਹੈ, ਉਹ ਅਸਲ 'ਚ ਸ਼ਬਦਾਂ 'ਚ ਬਿਆਨ ਹੋ ਨਹੀਂ ਸਕਦਾ। ਇਹ ਜਿਹਦੇ ਮਾਤਾ ਪਿਤਾ ਜਾਂਦੇ ਆ, ਇਹ ਦੁੱਖ, ਇਹ ਤਕਲੀਫ ਇਹ ਉਸ ਬੰਦੇ ਨੂੰ ਹੀ ਪਤਾ ਹੁੰਦੀ ਹੈ, ਉਹਦੇ ਮਨ ਨੂੰ ਪਤਾ ਹੁੰਦੀ ਹੈ।
ਤਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ, ਮੈਨੂੰ ਇਹਨੂੰ ਸਾਨੂੰ ਨਾ ਨਲਾਉਂਦਾ ਸੀ, ਏਦਾਂ ਏਦਾਂ ਕਰਕੇ ਸਿਰ ਮਲ ਕੇ ਨਲਾਇਆ। ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਏਦਾਂ ਸਿਰ ਮਲ ਕੇ ਨਲਾਇਆ, ਬੱਚਿਆਂ ਵਾਲੀ ਫੀਲਿੰਗ, ਜਿੱਦਾਂ ਇੱਕ ਬੱਚੇ ਨੂੰ ਨਲਾਈ ਦਾ ਉਦਾਂ ਨਲਾਇਆ ਆਪਣੇ ਬਾਪ ਨੂੰ ਅਸੀਂ। ਮੇਰੀ ਮਿਹਨਤ ਆ ਸਾਰਿਆਂ ਨੂੰ, ਤੁਸੀਂ ਆਪਣੇ ਮਾਂ-ਬਾਪ ਨੂੰ ਉਹਨਾਂ ਦਾ ਖਿਆਲ ਰੱਖੋ।
ਜਿਹੜੀਆਂ ਹੁਣ ਗੱਲਾਂ ਸੁਣਨ ਚ ਮਿਲਦੀਆਂ, ਉਹਨਾਂ ਨੇ ਕਿਹਾ ਵੀ ਇਦਾਂ ਕਰਕੇ ਇਹ ਆਹ ਕਬਰ ਤੁਹਾਡੀ ਮੰਮੀ ਦੀ ਆ, ਇਹ ਇੱਥੇ ਕਬਰ ਤੁਸੀਂ ਮੇਰੀ ਬਣਾਉਣੀ ਆ, ਹਨਾ। ਤੇ 2 ਦਿਨ ਪਹਿਲਾਂ ਹੀ ਸਾਰਾ ਕੁਝ ਦੱਸ ਗਿਆ।
ਇਕੱਠੀਆਂ ਕਬਰਾਂ ਬਣਾਏ ਆ, ਦੇਖ ਲਓ। ਓਏ ਵਕਫਾ ਹੈ ਕੋਈ? ਉਹ ਇਕੱਠੀਆਂ ਕਬਰਾਂ ਬਣਾਏ ਬਾਬਾ ਜੀ ਅਸੀਂ। ਓ ਹੋ ਹੋ, ਅੱਲਾ ਜੋ ਕਰਦਾ ਠੀਕ ਕਰਦਾ, ਪਰ ਮੈਂ ਨਿੱਕਾ ਹਾਂ ਜੀ ਭਾਜੀ, ਮੈਂ ਸਹਿਣ ਕਰ ਚੁੱਕਾ ਨਹੀਂ ਭਾਜੀ, ਮੇਰੇ ਤੇ ਧੱਕਾ
ਹੌਸਲਾ ਰੱਖਣਾ ਪੈਣਾ ਹੁਣ, ਹੌਸਲਾ ਰੱਖਣਾ ਪੈਣਾ।
ਧੱਕਾ ਬਹੁਤ ਵੱਡਾ ਲੱਗਾ ਮੈਨੂੰ ਮੇਰੇ ਬਾਪੇ ਦਾ।
2-3 ਹਫ਼ਤਿਆਂ ਦੇ ਵਿੱਚ ਐਡੇ ਐਡੇ ਵੱਡੇ ਘਾਟੇ ਪਏ ਆ ਪੰਜਾਬੀ ਸੰਗੀਤ ਇੰਡਸਟਰੀ ਨੂੰ, ਜਿਹਦਾ ਕੋਈ ਆਪਾਂ ਦੇਣਾ ਨਹੀਂ, ਬੋਲ ਨਹੀਂ ਸਕਦੇ, ਉਹ ਸ਼ਬਦ ਨਹੀਂ ਹੈ।
ਅੱਲਾਹ ਤਾਲਾ ਦਾ ਜੋ ਹੁਕਮ ਆ, ਜੋ ਉਹਦਾ ਵਾਹਿਗੁਰੂ ਦਾ ਜੋ ਉਹਦਾ ਹੁਕਮ, ਉਹਦੀ ਆਗਿਆ ਮੰਨਣੀ ਪੈਣੀ।
ਮਾਂ ਮਰੇ ਤੇ ਫਿੱਕੇ ਹੀ ਛੁੱਟਦੇ, ਪਿਓ ਮਰੇ ਕਰ ਵੇਲਾ, ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਨਹੀਂ ਤੇ ਉੱਜੜ ਜਾਂਦਾ ਜੇ ਮੇਲਾ। ਤੇ ਅੱਜ ਦੇ Khan Saab ਦੇ ਨਾਲ ਮਤਲਬ ਕਈ ਵਾਰੀ ਆਪਾਂ ਕਿਸੇ ਨਾਲ ਅਫਸੋਸ ਕਰਨ ਜਾਈਦਾ, ਕਿਸੇ ਦੇ ਘਰ ਡੈਥ ਹੁੰਦੀ ਹੈ, ਤੇ ਇੱਕ ਵਾਰੀ ਚਲੋ ਬੰਦਾ ਚਲ ਜਾਂਦਾ ਕਿ ਯਾਰ ਬਹੁਤ ਬੁਰਾ ਹੋਇਆ ਜਾਂ ਇਦਾਂ ਨਹੀਂ ਹੋਣਾ ਚਾਹੀਦਾ ਜਾਂ ਜੋ ਮਾਲਕ ਦੀ ਮਰਜ਼ੀ। ਹੁਣ ਦੁਬਾਰਾ ਉਦਾਂ ਹੋ ਜਾਏ, ਬੰਦੇ ਦੇ ਲਫ਼ਜ਼ ਮੁੱਕ ਜਾਂਦੇ ਕਿ ਮੈਂ ਕੀ ਗੱਲ ਕਰਾਂ ਜਾ ਕੇ।
ਥੋੜ੍ਹੇ ਦਿਨ ਪਹਿਲਾਂ ਮੰਮਾ ਸਾਡੇ ਇੱਦਾਂ ਛੱਡ ਕੇ ਚੱਲ ਗਏ ਅਤੇ ਹੁਣ ਬਾਪੂ। ਬਹੁਤ ਦੁੱਖ ਦੀ ਘੜੀ ਆ ਭਾਅ ਜੀ, ਤੁਸੀਂ ਸਮਝ ਸਕਦੇ ਆ। ਇੱਦਾਂ ਲੱਗਦਾ ਜੀ ਸਾਰਾ ਕੁਛ ਉੱਜੜ ਗਿਆ ਭਾਅ ਜੀ ਅੱਜ।
ਤੇ ਸਭ ਤੋਂ ਵੱਡੀ ਗੱਲ ਵੀ ਜਿਉਣਾ ਜਿਹੜਾ ਉਹ ਝੂਠ ਆ ਤੇ ਮਰਨਾ ਸੱਚ ਆ, ਤੇ ਉਸ ਸੱਚ ਲਈ ਅਸੀਂ ਸਾਰੇ ਉਸ ਸੱਚ ਨੂੰ ਝੁਠਲਾ ਨਹੀਂ ਸਕਦੇ। ਪਰ ਦੁੱਖ ਬਹੁਤ ਜ਼ਿਆਦਾ, ਬਹੁਤ ਵੱਡਾ ਦੁੱਖ ਆ, ਬਹੁਤ ਵੱਡਾ ਸਦਮਾ ਆ ਵੀ ਹਲੇ 15 ਦਿਨ ਹੀ ਹੋਏ ਸੀ ਵੀ ਮਾਂ ਦੇ ਜਾਣ ਤੇ, ਤੇ ਹਲੇ ਤੇ ਜਿਨ੍ਹਾਂ ਨੂੰ ਪਤਾ ਲੱਗਦਾ ਉਹੀ ਅਫਸੋਸ ਲਈ ਆ ਰਹੇ ਸੀ। ਤੇ 15 ਦਿਨਾਂ ਦੇ ਵਿੱਚ ਇੱਕ ਬਿਲਕੁਲ ਤੰਦਰੁਸਤ ਰਿਸ਼ਟ-ਪੁਸ਼ਟ ਬੰਦਾ, ਜਿੱਥੇ ਕੋਈ ਇੱਦਾਂ ਸੋਚ ਹੀ ਨਹੀਂ ਸਕਦੇ ਵੀ ਉਹ ਇੱਕਦਮ ਇੱਦਾਂ ਅਲਵਿਦਾ ਕਹਿ ਜਾਊਗਾ।
G Khan Sahib, ਜਿਹੜਾ ਕਿ ਅੱਜ ਦੁੱਖਾਂ ਦਾ ਪਹਾੜ ਜਿਹੜਾ ਟੁੱਟ ਕੇ ਆ ਗਿਆ ਉਹਨਾਂ ਦੇ ਉੱਪਰ, ਜਿਹੜੇ ਕਿ ਉਹਨਾਂ ਦੇ ਮਦਰ ਦੀ ਕੁਝ ਦਿਨ ਪਹਿਲਾਂ ਡੈਥ ਹੋ ਜਾਂਦੀ ਹੈ, ਫਾਦਰ ਸਾਹਿਬ ਉਹਨਾਂ ਨੂੰ ਵਿਛੋੜਾ ਦੇ ਗਏ ਨੇ Khan Saab.
ਬਹੁਤ ਹੀ ਕਹਿਣ ਨੂੰ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਕਹਿਣ ਨੂੰ ਤਾਂ ਕੋਈ ਸ਼ਬਦ ਹੀ ਨਹੀਂ ਹੈਗੇ ਹੁਣ, ਹਨਾ। ਦੁੱਖ ਇੱਕ ਨਹੀਂ ਝੱਲਿਆ ਜਾਂਦਾ, ਉਹਦੇ ਤੇ ਇੰਨੀ ਜਲਦੀ ਫੇਰ ਇੱਕ ਦੁੱਖ ਆ ਗਿਆ। ਮੈਂ ਹੈਰਾਨ ਆ ਇਸ ਗੱਲੋਂ ਕਿ ਚੰਗੇ ਭਲੇ ਸੀਗੇ ਉਹਦੇ ਫਾਦਰ ਸਾਹਿਬ, ਤੇ ਪਤਾ ਨਹੀਂ ਰੱਬ ਦੀ ਕੀ ਮਰਜ਼ੀ ਹੈ ਨਾ, ਕੀ ਕਹਿ ਸਕਦੇ ਆ, ਉਹਦੇ ਅੱਗੇ ਜ਼ੋਰ ਨਹੀਂ ਹੈਗਾ। ਪਰ ਮੇਰੇ ਤੋਂ ਯਾਰ ਉਹ ਰੋਂਦਾ ਨਹੀਂ ਦੇਖਿਆ ਜਾਂਦਾ, ਮੇਰਾ ਛੋਟਾ ਭਾਈ ਆ, ਮੇਰੇ ਤੋਂ ਰੋਂਦਾ ਨਹੀਂ ਦੇਖਿਆ ਜਾਂਦਾ। ਮੈਂ ਬਹੁਤ ਘੱਟ ਰੋਣ ਵਾਲਾ ਬੰਦਾ ਵਾਂ, ਮੈਂ ਬਹੁਤ ਘੱਟ ਰੋਂਦਾ, ਮੈਂ ਆਪਣੇ ਅੰਦਰ ਹੀ ਰੱਖਦਾ ਜਜ਼ਬਾਤ ਜਿੰਨੇ ਵੀ ਅੰਦਰ ਰੱਖ ਲੈਂਦਾ, ਮੈਂ ਇਕੱਲਾ ਬਹਿ ਕੇ ਰੋ ਲੈਂਦਾ। ਪਰ ਅੱਜ ਜੋ ਗੱਲਾਂ ਕਰ ਰਿਹਾ ਸੀ ਤੇ ਉਹਦੀਆਂ ਗੱਲਾਂ ਸੁਣ ਸੁਣ ਮੇਰੇ ਤੋਂ ਵੀ ਨਹੀਂ ਰੁਕਿਆ ਗਿਆ ਅੱਜ, ਵੀ ਧੱਕਾ ਨਾ ਕਰ ਇੰਨਾ, ਰੱਬ ਨੂੰ ਕਹੀਦਾ ਵੀ ਇੰਨਾ ਧੱਕਾ ਨਾ ਕਰ, ਕਰ ਜਿੰਨਾ ਬਣਦਾ ਤੇਰਾ ਓਨਾ ਕਰ, ਜ਼ਿਆਦਾ ਨਾ ਕਰ। ਹੁਣ
ਇੰਡਸਟਰੀ ਨੂੰ ਐ ਨਹੀਂ ਲੱਗਦਾ ਜਿਵੇਂ ਨਜ਼ਰ ਲੱਗੀ ਹੋ ਕਿ ਪਿਛਲੇ ਚੰਦ ਦਿਨਾਂ 'ਚ ਹੀ ਕਈ ਵੱਡੇ ਚਿਹਰੇ ਜਿਹੜੇ ਉਹ ਦੁਨੀਆ ਨੂੰ ਅਲਵਿਦਾ ਕਹਿ ਗਏ?
ਹਾਂਜੀ, ਸਾਨੂੰ ਲੱਗ ਰਿਹਾ ਇਹ, ਇਸ ਕਰਕੇ ਅਸੀਂ ਗੱਲਬਾਤ ਚੱਲਦੀ ਰਹਿੰਦੀ ਸਾਡੀ ਆਪਸ ਵਿੱਚ ਕਲਾਕਾਰ ਭਰਾਵਾਂ ਦੀ, ਵੀ ਪਾਠ ਕਰੀਏ, ਕੋਈ ਅਰਦਾਸ ਕਰਾਈਏ। ਇਹ ਅਸੀਂ ਸਾਰੇ ਡਰੇ ਹੋਏ ਹਾਂ, ਹੁਣ ਡਰ ਲੱਗਦਾ ਵੀਰੇ, ਸਿੱਧੀ ਗੱਲ ਦੱਸਦਾ, ਮਨ ਡਰਿਆ ਵਾ ਵੀ ਸੁੱਖ ਰਹੇ ਸਾਰੇ ਪਾਸੇ। ਹਾਂਜੀ
ਬਾਈ ਜੀ, ਜਦੋਂ ਮਾਤਾ ਹੋਣਾਂ ਦਾ ਇੰਤਕਾਲ ਹੋਇਆ, ਉਸ ਦਿਨ ਵੀ ਤੁਸੀਂ ਇੱਥੇ ਪਹੁੰਚੇ ਸੀ, ਸਪੁਰਦ ਖਾਕ ਕੀਤਾ, ਉਸ ਦਿਨ ਬਾਪੂ ਉਹਨਾਂ ਨਾਲ ਕੋਈ ਗੱਲਾਂ ਹੋਈਆਂ ਸੀ?
ਹਾਂਜੀ ਹਾਂਜੀ। ਬਾਪੂ ਨਾਲ ਮੇਰੀ ਗੱਲ ਇਹ ਹੋਈ ਸੀ ਕਿ ਕਹਿੰਦਾ ਦੇਖ ਲੈ ਚੱਲ ਗਈ ਤੇ ਮਾਤਾ, ਤੇ ਵੀ ਬੜੀ ਕੋਸ਼ਿਸ਼ ਕੀਤੀ, ਕਹਿੰਦਾ ਯਾਰ ਵੀ ਬਚਾ ਨਹੀਂ ਪਾਏ ਆਪਾਂ, ਕੋਈ ਨਹੀਂ, ਕਹਿੰਦਾ ਹੋ ਜੂ ਠੀਕ ਹੌਲੀ ਹੌਲੀ। ਪਰ ਬਾਅਦ ਚ ਜਿਹੜੀਆਂ ਹੁਣ ਗੱਲਾਂ ਸੁਣਨ ਚ ਮਿਲਦੀਆਂ, ਉਹਨਾਂ ਨੇ ਕਿਹਾ ਵੀ ਇਦਾਂ ਕਰਕੇ ਇਹ ਆਹ ਕਬਰ ਤੁਹਾਡੀ ਮੰਮੀ ਦੀ ਆ, ਇਹ ਇੱਥੇ ਕਬਰ ਤੁਸੀਂ ਮੇਰੀ ਬਣਾਉਣੀ ਹੈ, ਹਨਾ। ਤੇ 2 ਦਿਨ ਪਹਿਲਾਂ ਹੀ ਸਾਰਾ ਕੁਝ ਦੱਸ ਗਿਆ। ਤੇ ਸਾਡੇ ਇੱਕ ਮੁਸਲਿਮ ਧਰਮ 'ਚ ਹੁੰਦਾ ਕਿ 20 ਦਿਨਾਂ ਬਾਅਦ ਵੀ ਆਪਾਂ ਅਰਦਾਸ ਕਰਦੇ ਹਾਂ, ਹਨਾ। ਤੇ ਕਬਰ ਤੇ ਜਾ ਕੇ, ਮੰਮੀ ਦੀ ਕਬਰ ਤੇ ਜਾ ਕੇ ਉਹਨਾਂ ਨੇ ਕੰਨ ਕੋਲੇ ਕਿਹਾ ਵੀ ਬੀਮੇ ਤੋਂ ਪਹਿਲਾਂ ਪਹਿਲਾਂ ਮੈਂ ਤੇਰੇ ਕੋਲੇ ਆਇਆ ਲੈ, ਇਹ ਗੱਲ ਕਹੀ ਹੈ। ਤੇ ਉਹਨਾਂ ਦੀ ਮੁਹੱਬਤ ਸੀ, ਬਾਪੂ ਜੀ ਮੰਮੀ ਤੋਂ ਬਿਨਾਂ ਨਹੀਂ ਸਾਰਦੇ ਸੀਗੇ, ਤੇ ਹੁਣ ਜਦੋਂ ਉਹ ਮੰਮੀ ਮਾਤਾ ਨਹੀਂ ਰਹੇ ਤੇ ਉਹ ਕਿੱਦਾਂ ਸਾਰ ਲੈਂਦੇ, ਹਨਾ? ਉਹ ਆਪਣੇ ਜੀਵਨ ਸਾਥੀ ਕੋਲ ਜਾ ਪਏ ਜੀ।
ਸ਼ੁਕਰੀਆ।
Thank you.
ਉਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋ ਜਾਂਦਾ, ਉਸ ਤੋਂ ਬਾਅਦ ਹੁਣ ਉਹਨਾਂ ਦੇ ਫਾਦਰ ਸਾਹਿਬ ਦਾ ਦੇਹਾਂਤ ਹੋਇਆ, ਉਹਨਾਂ ਦੇ ਬਾਰੇ ਬਰੀਫ ਕਰੋ।
ਮੈਨੂੰ ਦੋ ਪੰਕਤੀਆਂ ਬੜੀਆਂ ਪਿਆਰੀਆਂ ਯਾਦ ਆਉਂਦੀਆਂ ਕਿ ਪਿਓ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ। ਜਦੋਂ ਛਾਂ ਚਲੀ ਜਾਂਦੀ ਹੈ ਤਾਂ ਜਿੰਨੀ ਮਰਜ਼ੀ ਛਾਂ ਦੇ ਦਿਓ, ਛਾਂ ਛਾਂ ਨਹੀਂ ਲੱਗਦੀ। ਤੇ ਜਦੋਂ ਸਿਰ ਦਾ ਤਾਜ ਹੀ ਚਲਾ ਜਾਵੇ, ਜਿਹੜੀ ਸ਼ੌਹਰਤ ਹੈ, ਦੌਲਤ ਹੈ, ਰੁਤਬੇ ਨੇ, ਉਹ ਪਿਓ ਨਾਲ ਹੀ ਸੋਹਣੇ ਲੱਗਦੇ ਨੇ। ਜੇ ਮਾਪੇ ਸਲਾਮਤ ਨੇ ਤਾਂ ਤੁਹਾਡੀ ਦੁਨੀਆ ਦੀ ਹਰ ਕਾਮਯਾਬੀ ਤੁਹਾਨੂੰ ਐਂ ਲੱਗਦਾ ਕਿ ਮੈਂ ਇਹ ਇਸ ਮੈਦਾਨ ਦੇ ਵਿੱਚ ਲੜ ਕੇ ਮੈਂ ਆਪਣੀ ਜਿੱਤ ਹਾਸਲ ਕੀਤੀ ਹੈ। ਪਰ ਹੁਣ ਲੱਖਾਂ ਜਿੱਤਾਂ ਹਾਸਲ ਕਰ ਲਈਏ, ਜੋ ਮਰਜ਼ੀ ਹਾਸਲ ਕਰ ਲਈਏ, ਜਦੋਂ ਮਾਪੇ ਤੁਰ ਜਾਂਦੇ ਨੇ ਤਾਂ ਤੁਹਾਡੀਆਂ ਬੜੀਆਂ ਬੜੀਆਂ ਕਾਮਯਾਬੀਆਂ ਤੁਹਾਨੂੰ ਜ਼ੀਰੋ ਲੱਗਦੀਆਂ ਨੇ। ਮੈਂ ਤਾਂ ਹੁਣੀ ਅਜੇ ਥੋੜ੍ਹੇ ਦਿਨ ਪਹਿਲਾਂ ਅਜੇ ਸਾਡੇ ਅੰਦਰ ਉਸ ਮਾਂ ਦਾ ਦਰਦ ਹੀ ਨਿਕਲਿਆ ਕਿ ਅੰਕਲ ਬਾਰੇ ਸੁਣ ਕੇ ਪਤਾ ਲੱਗਾ, ਉਹ ਇੰਨੀ ਪਿਆਰੀ ਰੂਹ, ਜਦੋਂ ਅੰਮੀ ਦੇ ਦਫਨ ਕਫਨ 'ਤੇ ਮਿਲਿਆ ਮੈਂ ਉਹਨਾਂ ਨੂੰ, ਉਹ ਇੱਦਾਂ ਬੱਚਿਆਂ ਵਾਂਗੂ ਰੋ ਰਹੇ ਸੀ। ਮੈਂ ਹੁਣੀ ਖਾਨ ਨੂੰ ਹੀ ਸਮਝਾ ਰਿਹਾ ਸੀ, ਮੈਂ ਕਿਹਾ ਨਾ ਜਦੋਂ ਬਜ਼ੁਰਗ ਹੋ ਜਾਂਦੇ ਨੇ ਉਹ ਬੱਚੇ ਹੀ ਹੋ ਜਾਂਦੇ ਨੇ, ਤੇ ਬੱਚਾ ਜਿੱਦਾਂ ਇੱਕ ਬੱਚੇ ਦੀ ਜਿੱਦ ਫੜਦਾ ਕਿ ਮੈਂ ਉਸ ਬੱਚੇ ਨਾਲ ਜਾਣਾ, ਉਹ ਉਹਨਾਂ ਦਾ ਪਿਆਰ। ਇਹ ਮੈਂ ਤਾਂ ਇਸ ਗੱਲ ਨੂੰ ਇੱਕ ਹੋਰ ਪੋਜ਼ੀਟਿਵ ਮੈਸੇਜ ਇਹ ਲੈ ਕੇ ਚੱਲਿਆ ਇਸ ਗੱਲ ਤੋਂ ਕਿ ਜਿਹੜਾ ਪਿਆਰ ਸੀ ਨਾ, ਉਹ ਇਹ ਇਸ ਪਿਆਰ ਦੀ ਮਿਸਾਲ ਦੇ ਕੇ ਗਏ ਨੇ ਆਪਣੇ, ਕਿ ਜੋ ਉਹਨਾਂ ਦਾ ਆਪਸੀ ਪਿਆਰ ਸੀ ਉਹ ਇਸ ਦੁਨੀਆ 'ਚ ਵੀ ਇਕੱਠੇ ਸੀ ਤੇ ਉਸ ਦੁਨੀਆ 'ਚ ਵੀ ਇਕੱਠੇ ਗਏ ਨੇ। ਪਰ ਇਹ ਜਿਹੜਾ ਘਾਟਾ ਹੈ, ਖਾਨ ਨੂੰ ਘਾਟਾ ਪਿਆ, ਸਾਡਾ ਭਰਾ ਹੈ ਛੋਟਾ, ਇਹ ਸਾਡੇ ਪਰਿਵਾਰ ਦਾ ਘਾਟਾ ਹੈ। ਔਰ ਮਾਂ-ਬਾਪ ਦਾ ਸਿਰ ਤੋਂ ਸਾਇਆ ਉੱਠਣਾ ਬੰਦੇ ਦੀ ਮੈਨੂੰ ਲੱਗਦਾ ਕਿ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਮਾਂ-ਬਾਪ ਦੀ ਖਿਦਮਤ ਕਰਦਿਆਂ, ਉਹਨਾਂ ਨੂੰ ਖੁਸ਼ ਕਰਦਿਆਂ, ਉਹਨਾਂ ਦੀ ਪਰਵਰਿਸ਼, ਉਹਨਾਂ ਦੀਆਂ ਦੁਆਵਾਂ ਮੰਗਦੇ ਹਾਂ, ਸਲਾਮਤੀਆਂ ਮੰਗਦੇ ਹਾਂ। ਪਰ ਜਦੋਂ ਮਾਪੇ ਚਲੇ ਜਾਂਦੇ ਨੇ ਤਾਂ ਫਿਰ ਬੰਦਾ ਖਾਲੀ ਹੋ ਜਾਂਦਾ। ਇਹ ਅੱਜ ਅਸੀਂ ਸਾਰੇ ਇਕੱਠੇ ਹਾਂ, ਪਰ ਜਿਹੜੀ ਅੱਜ ਦੀ ਰਾਤ ਉਹਨੇ ਇਕੱਲੇ ਨਹੀਂ ਕੱਟਣੀ ਹੈ, ਦਰਦ ਦੀ ਤਕਲੀਫ ਉਹਨੂੰ ਪਤਾ ਹੈ। ਮੈਂ ਜਿੰਨੇ ਤੁਸੀਂ ਖੜ੍ਹੇ ਹੋ ਮੀਡੀਆ ਸਭ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪਿਆਰ ਕਰਦੇ ਹੋ। ਤੁਸੀਂ ਵੀ ਦੁਆ ਕਰਿਓ ਇਸ ਭਰਾ ਲਈ, ਤੇ ਆਵਾਮ ਦੇ ਅੱਗੇ ਵੀ ਬੇਨਤੀ ਕਰਦਾ ਕਿ ਸਾਡੇ ਭਰਾ ਲਈ ਜ਼ਰੂਰ ਦੁਆ ਕਰਿਓ ਕਿ ਅੱਲਾਹ ਪਾਕ ਉਹਨੂੰ ਇਸ ਭਾਣੇ ਮੰਨਣ ਨੂੰ ਤਾਕਤ ਦੇਵੇ ਤੇ ਉਹਨੂੰ ਹੌਸਲਾ ਦੇਵੇ, ਉਹ ਆਪਣੀ ਜ਼ਿੰਦਗੀ 'ਚ ਅੱਗੇ ਹੋਰ ਵਧੇ ਤੇ ਕਾਮਯਾਬੀ ਦੇਖ ਕੇ ਉਹਦੇ ਮਾਂ-ਬਾਪ ਉਹਨੂੰ ਦੇਖ ਕੇ ਖੁਸ਼ ਹੋਣ। ਉਹਦੇ ਲਈ ਦੁਆ ਜ਼ਰੂਰ ਕਰਿਓ, ਉਹਦੇ ਪਰਿਵਾਰ ਲਈ ਦੁਆ ਜ਼ਰੂਰ ਕਰਿਓ।
ਥੋੜੇ ਮਾਈਕ ਸਾਊਂਡ ਕਰ ਲਓ।
ਮਾਂ-ਬਾਪ ਨੂੰ ਖੋਣ ਦਾ ਜੋ ਦਰਦ ਹੈ, ਉਹ ਅਸਲ 'ਚ ਸ਼ਬਦਾਂ 'ਚ ਬਿਆਨ ਹੋ ਨਹੀਂ ਸਕਦਾ। ਇਹ ਜਿਹਦੇ ਮਾਤਾ ਪਿਤਾ ਜਾਂਦੇ ਆ, ਇਹ ਦੁੱਖ, ਇਹ ਤਕਲੀਫ ਇਹ ਉਸ ਬੰਦੇ ਨੂੰ ਹੀ ਪਤਾ ਹੁੰਦੀ ਹੈ, ਉਹਦੇ ਮਨ ਨੂੰ ਪਤਾ ਹੁੰਦੀ ਹੈ। ਸੋ ਇਹ ਬਹੁਤ ਵੱਡਾ ਦੁੱਖ ਹੈ Khan Saab ਦੇ ਲਈ। ਅਸੀਂ ਭਰਾ ਹਾਂ ਉਹਦੇ, ਅਸੀਂ ਉਹਦੇ ਨਾਲ ਹੈ, ਖੜ੍ਹੇ ਹਾਂ ਉਹਦੇ ਨਾਲ ਇਸ ਘੜੀ ਦੇ ਵਿੱਚ। ਲੇਕਿਨ ਇਹ ਦੁੱਖ ਜੋ ਉਹਦੇ ਲਈ ਹੈ, ਇਹ ਉਹਨੂੰ ਸਾਰੀ ਜ਼ਿੰਦਗੀ ਹੰਢਾਉਣਾ ਪੈਣਾ। ਸੋ ਇਸ ਦੁੱਖ ਨੂੰ ਸ਼ਬਦਾਂ 'ਚ ਅਸੀਂ ਬਿਆਨ ਕਰ ਹੀ ਨਹੀਂ ਸਕਦੇ। ਬਸ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਅੰਕਲ ਜੀ ਨੂੰ। ਔਰ ਸ਼ਾਇਦ ਉਹਨਾਂ ਦਾ ਮਾਤਾ ਜੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ ਕਿ ਉਹਨਾਂ ਦੇ ਬਗੈਰ ਉਹ ਰਹਿ ਹੀ ਨਹੀਂ ਪਾਏ ਤੇ ਉਹਨਾਂ ਦੇ ਨਾਲ ਨਾਲ ਉਹ ਵੀ ਚਲੇ ਗਏ। ਸੋ ਇਸ ਚੀਜ਼ ਦਾ ਸਾਨੂੰ ਬਹੁਤ ਦੁੱਖ ਹੈ, ਪਰ ਹੋ ਸਕਦਾ ਸ਼ਾਇਦ ਉਹ ਇਸ ਵੇਲੇ ਇਕੱਠੇ ਹੋਣਗੇ ਦੋਨੋਂ ਔਰ Khan Saab ਨੂੰ ਬਲੈਸ ਕਰਨਗੇ, ਉਹਨੂੰ ਆਸ਼ੀਰਵਾਦ ਦੇਣਗੇ ਅੱਛੀ ਜ਼ਿੰਦਗੀ ਲਈ, ਅੱਛੀ ਸਿਹਤ ਲਈ। Thank you.
ਭਾਜੀ, ਮਾਈਕ ਨਾਲ ਆਈਡੀਆ ਥੋੜਾ ਡਾਊਨ। ਭਾਜੀ, ਅੱਜ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ, ਤੁਸੀਂ ਵੀ ਦੁੱਖ ਵੰਡਾਉਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਥੱਲੇ ਕਰੋ। ਇਹ ਐਸਾ ਸਮਾਂ ਇੰਡਸਟਰੀ ਤੇ ਚੱਲ ਰਿਹਾ ਜਿਹੜਾ ਬਰਦਾਸ਼ਤ ਕਰਨਾ ਹੀ ਔਖਾ ਹੋਇਆ। ਤੁਸੀਂ ਦੇਖੋ ਕਿ ਆਹ 2-3 ਹਫ਼ਤਿਆਂ ਦੇ ਵਿੱਚ ਐਡੇ ਐਡੇ ਵੱਡੇ ਘਾਟੇ ਪਏ ਆ ਪੰਜਾਬੀ ਸੰਗੀਤ ਇੰਡਸਟਰੀ ਨੂੰ, ਜਿਹਦਾ ਕੋਈ ਆਪਾਂ ਦੇਣਾ ਨਹੀਂ, ਬੋਲ ਨਹੀਂ ਸਕਦੇ, ਉਹ ਸ਼ਬਦ ਨਹੀਂ ਹੈ। Khan Saab ਨਾਲ ਮੇਰਾ ਦਿਲ ਦਾ ਰਿਸ਼ਤਾ ਮੇਰੇ ਬਹੁਤ ਕਰੀਬ ਹੈ। ਮੈਂ ਇਹਨੂੰ ਸਟਰਗਲ ਕਰਦਿਆਂ ਵੀ ਦੇਖਿਆ ਤੇ ਅੱਜ ਐਡੇ ਵੱਡੇ ਮੁਕਾਮ ਤੇ ਮਾਲਕ ਨੇ ਇਹਨੂੰ ਪਹੁੰਚਾਇਆ। ਪਰ ਆਹ ਜਿਹੜਾ ਘਾਟਾ ਇਹਨੂੰ ਲੱਗਾ, ਹਾਲੇ ਤੇ ਕਹਿੰਦੇ ਹੁੰਦੇ ਕਿ ਮਾਂ ਦਾ ਸਿਵਾ ਠੰਡਾ ਨਹੀਂ ਸੀ ਹੋਇਆ ਤੇ ਕੱਲ ਇਹ ਖਬਰ ਆ ਗਈ ਕਿ ਅੱਜ ਬਾਪ ਵੀ ਇਸ ਜਹਾਨ ਤੇ ਨਹੀਂ ਰਿਹਾ। ਤੇ ਇਹਦੇ ਨਾਲ ਤਾਂ ਇੱਕ ਕਿਸਮ ਦਾ ਬਹੁਤ ਜ਼ਿਆਦਾ ਹੋਰ ਹੀ ਤਰ੍ਹਾਂ ਬੋਡੀ ਨੂੰ ਫੀਲ ਹੋਣ ਲੱਗ ਪਿਆ ਕਿ ਪਤਾ ਨਹੀਂ ਯਾਰ ਹੁਣ ਇਹ ਜ਼ਿੰਦਗੀ ਖਰੇ 4 ਕੁ ਦਿਨਾਂ ਦਾ, ਕਹਿੰਦੇ ਹੁੰਦੇ ਮੇਲਾ ਹੈ ਤਾਂ ਆਮ ਹੀ ਕਹਾਵਤ ਹੈ। ਪਤਾ ਨਹੀਂ ਇੱਦਾਂ ਲੱਗਣ ਡਿਆ ਕਿ ਬਹੁਤ ਹਰੇਕ ਕੋਲੇ ਥੋੜ੍ਹਾ ਥੋੜ੍ਹਾ ਸਮਾਂ ਹੈ ਜ਼ਿੰਦਗੀ 'ਚ, ਪਿਆਰ ਨਾਲ ਰਹੀਏ, ਮੁਹੱਬਤ ਨਾਲ ਰਹੀਏ। ਪਰ ਇਹ ਜਿਹੜਾ ਘਾਟਾ ਖਾਨ ਨੂੰ ਲੱਗਾ, ਇਹ ਤਾਂ ਨਾ ਪੂਰਾ ਹੋਣ ਵਾਲਾ ਘਾਟਾ।
ਮਾਤਾ ਦੇ ਜਾਣ ਤੋਂ ਬਾਅਦ Khan Saab ਦਾ ਕਹਿਣਾ ਸੀ ਕਿ ਹੁਣ ਉਹ ਆਪਣੇ ਪਿਤਾ ਦੀ ਰੱਜ ਕੇ ਸੇਵਾ ਕਰਨਗੇ, ਕਿਉਂਕਿ ਇਹ ਇਕਲੌਤੇ ਉਹਨਾਂ ਕੋਲ ਰਹਿ ਗਏ ਪਰਿਵਾਰ 'ਚ।
ਬੜੀ ਗੁਰਬਤ ਵਿੱਚੋਂ ਨਿਕਲਿਆ ਜੀ ਪਰਿਵਾਰ। ਮੈਂ ਤਾਂ ਦੇਖਿਆ ਇਹ ਕਿਹੜਾ ਕੋਈ ਟਾਟਾ ਬਿਰਲਾ ਦੇ ਘਰ ਥੋੜ੍ਹਾ ਹੋਏ ਸੀ। ਬੜੀ ਮਿਹਨਤ ਕਰਕੇ ਇਹਨਾਂ ਨੇ, ਮਾਂ-ਬਾਪ ਨੇ ਇਹਨੂੰ ਖਾਨ ਨੂੰ ਸੰਗੀਤ ਦੇ ਵਿੱਚ ਪਾਇਆ, ਫਿਰ ਉਹਨੇ ਬਕਾਇਦਾ ਸਿੱਖਿਆ, ਫਿਰ ਉਹ ਗੈਰੀ ਦੇ ਨਾਲ ਵੀ ਰਿਹਾ, ਸਟਰਗਲ ਕਰਕੇ ਅੱਜ ਜੇ ਚੰਗਾ ਟਾਈਮ ਆਇਆ ਸੀ, ਅੱਜ ਬੈਠ ਕੇ ਮਾਂ-ਬਾਪ ਨੇ ਕਹਿੰਦੇ ਹੁੰਦੇ ਆਪਣੀ ਸੇਵਾ ਕਰਨ ਦਾ ਉਹਨੂੰ ਮੌਕਾ ਮਾਲਕ ਨੇ ਦਿੱਤਾ ਹੀ ਨਹੀਂ। ਇਹ ਖਾਨ ਦੇ ਲਈ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਤੇ ਮੈਂ ਦਿਲੋਂ ਅਫਸੋਸ ਵੀ ਕਰਦਾ ਤੇ ਸਾਡੀਆਂ ਹਮੇਸ਼ਾ ਦੁਆਵਾਂ ਖਾਨ ਦੇ ਨਾਲ ਹੈ। ਉਹਦੇ ਨਾਲ ਜਿੱਥੇ ਤੱਕ ਜਿੰਨਾ ਚਿਰ ਜ਼ਿੰਦਗੀ ਆ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਪਿਤਾ ਜੀ ਨੂੰ ਹੋਇਆ ਕੀ ਸੀ?
ਹਾਰਟ ਅਟੈਕ ਹੀ ਹੋਇਆ ਜੀ ਦੱਸਿਆ। ਹਾਰਟ ਅੱਜ ਕੱਲ੍ਹ ਤਾਂ ਪਤਾ ਹੀ ਨਹੀਂ ਲੱਗਦਾ ਜੀ, ਹਾਰਟ ਹੀ ਦੱਸਦੇ ਹਾਰਟ ਅਟੈਕ ਹੋਇਆ। ਤੁਸੀਂ ਦੇਖ ਲਓ, ਘੁੰਮਣ ਭਰਾ ਸਾਡਾ ਹਸਪੀਟਲ 'ਚ ਇੱਕ ਮੋਢੇ ਦੀ ਸਰਜਰੀ ਕਰਾਉਣ ਗਿਆ, ਪਤਾ ਹੀ ਨਹੀਂ ਲੱਗਾ, ਹਾਰਟ ਅਟੈਕ ਹੋ ਗਿਆ। ਸਮਝੋ ਬਾਹਰ ਹੈ ਕਹਾਣੀ। ਤੇ ਰੱਬ ਇਹ ਜਿਹੜਾ ਇਹ ਸਮਾਂ ਚੱਲ ਰਿਹਾ ਉਹ ਤੋਂ ਨਿਜਾਤ ਦਵਾਵੇ, ਅਰਦਾਸ ਕਰਦੇ ਸੱਚੇ ਪਾਤਸ਼ਾਹ।
ਇੱਕ ਨਾਜ਼ੁਕ ਸਮਾਂ ਇਹ, ਪਹਿਲੇ ਅੰਮੀ ਜਾਨ ਦੀ ਡੈਥ ਹੋਈ, ਫਿਰ ਅੱਬੂ ਜਾਨ ਦੀ ਡੈਥ ਹੋਈ ਹੈ ਔਰ ਸਾਰਿਆਂ ਨੂੰ ਇਹਦਾ ਬਹੁਤ ਦੁੱਖ ਹੈ। ਤੇ Khan Saab ਸਾਡੇ ਬੱਚੇ ਵੀ ਆ, ਸਾਡੇ ਭਰਾ ਵੀ ਆ, ਦੋਸਤ ਵੀ ਆ ਔਰ ਇਹਨਾਂ ਨਾਲ ਕਾਫੀ ਵਾਰ ਮੇਰੀ ਮੁਲਾਕਾਤ ਹੋਈ, ਘਰ ਵੀ ਆਏ ਆ, ਪ੍ਰੋਗਰਾਮਾਂ ਤੇ ਵੀ ਮਿਲੇ, ਰੈਸਟੋਰੈਂਟਾਂ 'ਚ ਵੀ ਮਿਲੇ, ਕਈ ਵਾਰੀ ਮਿਲੇ ਆ। ਬੜਾ ਪਿਆਰ ਕਰਦੇ, ਬੜਾ ਖੁਸ਼ ਰਹਿਣਾ। ਤੇ ਬਾਕੀ ਇਹ ਵੀ ਅੱਲਾਹ ਤਾਲਾ ਦਾ ਜੋ ਹੁਕਮ ਆ, ਜੋ ਉਹਦਾ ਵਾਹਿਗੁਰੂ ਦਾ ਜੋ ਉਹਦਾ ਹੁਕਮ, ਉਹਦੀ ਆਗਿਆ ਮੰਨਣੀ ਪੈਣੀ। ਠੀਕ ਹੈ ਜੀ। ਇਹ ਦੁੱਖ ਸਾਰਿਆਂ ਨੂੰ ਆ, ਕਿਹੜਾ ਸ਼ਖਸ ਜਿਹਨੂੰ ਨਹੀਂ ਦੁੱਖ? ਸਭ ਨੂੰ ਦੁੱਖ ਹੈ। ਔਰ ਅੱਲਾਹ ਤਾਲਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਇਸ Khan Saab ਪਰਿਵਾਰ ਨੂੰ ਵੀ ਐਨ ਤੰਦਰੁਸਤੀ ਦੇਵੇ, ਇਹਨੂੰ ਸਬਰ ਦੇਵੇ ਔਰ ਉਹਨਾਂ ਦੀ ਆਤਮਾ ਨੂੰ ਖੁਸ਼ ਰੱਖੇ, ਦਾਤਾ ਸਵਰਗਾਂ ਚ ਲਿਆਵੇ।
ਤੁਸੀਂ
ਸੱਚੀ ਦੱਸੀ ਜੇ ਲਫ਼ਜ਼ ਅੱਜ ਖਤਮ ਹੋ ਗਏ ਆ। ਮਾਂ ਮਰੇ ਤੇ ਪੇਕੇ ਹੀ ਛੁੱਟਦੇ, ਪਿਓ ਮਰੇ ਘਰ ਵਿਹਲਾ, ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਨਹੀਂ ਤੇ ਉੱਜੜ ਜਾਂਦਾ ਜੇ ਮੇਲਾ। ਤੇ ਅੱਜ ਤੇ Khan Saab ਦੇ ਨਾਲ ਮਤਲਬ ਕਈ ਵਾਰੀ ਆਪਾਂ ਕਿਸੇ ਨਾਲ ਅਫਸੋਸ ਕਰਨ ਜਾਈਦਾ, ਕਿਸੇ ਦੇ ਘਰ ਡੈਥ ਹੁੰਦੀ ਹੈ ਤੇ ਇੱਕ ਵਾਰੀ ਚਲੋ ਬੰਦਾ ਚਲ ਜਾਂਦਾ ਕਿ ਯਾਰ ਬਹੁਤ ਬੁਰਾ ਹੋਇਆ ਜਾਂ ਇਦਾਂ ਨਹੀਂ ਹੋਣਾ ਚਾਹੀਦਾ ਜਾਂ ਜੋ ਮਾਲਕ ਦੀ ਮਰਜ਼ੀ। ਹੁਣ ਦੁਬਾਰਾ ਉਦਾਂ ਹੋ ਜਾਏ, ਬੰਦੇ ਦੇ ਲਫ਼ਜ਼ ਮੁੱਕ ਜਾਂਦੇ ਕਿ ਮੈਂ ਕੀ ਗੱਲ ਕਰਾਂ ਜਾ ਕੇ। ਤੇ ਮੇਰਾ ਤੇ Khan Saab ਭਾਜੀ ਨਾਲ ਬਹੁਤ ਜ਼ਿਆਦਾ ਪਿਆਰ ਹੈ, ਕਿਉਂਕਿ ਬੜੇ ਉਮਰ ਉਹਨਾਂ ਦੀ ਛੋਟੀ ਹੈ, ਬਟ ਉਹਨਾਂ ਦੀ ਰੂਹ ਜਿਹੜੀ ਉਹ ਰੱਬੀ ਰੂਹ ਨੇ, ਹਰ ਇੱਕ ਦੇ ਨਾਲ ਖੜੇ ਹੋਣ ਵਾਲੇ। ਮੇਰੇ ਨਾਲ ਕਈ ਵਾਰ ਰਿਕਾਰਡਿੰਗਾਂ 'ਚ 8-8 10-10 ਘੰਟੇ ਮੇਰੇ ਨਾਲ ਸਟੂਡੀਓ 'ਚ ਬਹਿ ਕੇ, ਮੈਂ ਇੱਕ ਸਲੀਮ ਸੁਲੇਮਾਨ ਲਈ ਕੀਤਾ ਸੀ ਭਗਵਾਨ ਸ਼ੰਕਰ ਦਾ ਭਜਨ, ਉਹਦੇ ਨਾਲ ਮੇਰੇ ਨਾਲ ਲੱਗ ਕੇ 8-10 ਘੰਟੇ ਰਿਕਾਰਡਿੰਗ ਕਰਾ ਕੇ। ਤੇ ਕੀ ਬੰਦਾ ਕਰੇ ਹਨਾ, ਇਹੋ ਜਿਹੇ ਟਾਈਮ ਤੇ ਬੰਦੇ ਦਾ ਕੋਈ ਵੱਸ ਨਹੀਂ ਆ, ਬਸ ਦੁਆਵਾਂ ਹੀ ਨੇ। ਮਾਤਾ ਰਾਣੀ ਅੱਗੇ ਦੁਆ ਕਰੋ, ਤੁਸੀਂ ਵੀ ਕਰੋ ਕਿ ਇਦਾਂ ਕਿਸੇ ਨਾਲ ਨਾ ਹੋਵੇ। ਤੇ ਦੇਖੋ, ਇੱਕ ਅਸੀਂ ਫਿਲਮਾਂ 'ਚ ਪਹਿਲਾਂ ਸੁਣਦੇ ਸੀ ਕਿ ਇਦਾਂ ਪਹਿਲਾਂ ਹਸਬੈਂਡ ਗਿਆ, ਫਿਰ ਵਾਈਫ ਚਲ ਗਈ ਜਾਂ ਵਾਈਫ ਚਲ ਗਈ, ਉਦਾਂ ਹੀ ਮੇਰਾ ਖਿਆਲ ਇਹ ਸਦੀਆਂ ਬਾਅਦ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਤੇ ਬਹੁਤ
ਮਨੀ ਭਾਈ, ਦੇਖਿਆ ਜਾਂਦਾ ਅੱਜ 17 ਦਿਨ ਹੋਏ ਨੇ ਵੀ ਮਾਤਾ ਨੂੰ ਗੁਜ਼ਰੇ ਹੋਏ।
ਜੀ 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 ਬਿਲਕੁਲ ਬਿਲਕੁਲ, ਉਹੀ ਮੈਂ ਗੱਲ ਕਰ ਰਿਹਾ ਜੀ, ਬਿਲਕੁਲ। ਦੇਖੋ, 17 ਦਿਨ ਪਹਿਲਾਂ ਮਾਂ ਦੀ ਡੈਥ, ਫਿਰ ਬਾਪ ਦੀ। ਦੁਨੀਆ ਦੇ ਵਿੱਚ ਦੇਖੋ ਸਾਰੇ ਰਿਸ਼ਤੇ ਆ ਹਨਾ, ਭੈਣ ਭਰਾ ਦੇ, ਪਰ ਮੇਰਾ ਖਿਆਲ ਜਿਹੜਾ ਮਾਂ ਪਿਓ ਦਾ ਰਿਸ਼ਤਾ ਨਾ, ਉਹ ਰਿਸ਼ਤਾ ਸਭ ਤੋਂ ਉੱਪਰ ਹੈ, ਸਭ ਤੋਂ ਅਨਮੋਲ ਔਰ ਸਭ ਤੋਂ ਪਿਓਰ, ਜਿਹਨੂੰ ਪਵਿੱਤਰ ਰਿਸ਼ਤਾ ਕਹਿ ਦਿੰਦੇ ਨਾ। ਕੋਈ ਲਾਲਚ ਨਹੀਂ ਹੁੰਦਾ ਮਾਂ ਪਿਓ ਨੂੰ ਤੁਹਾਡੇ ਤੋਂ। ਭੈਣ ਭਰਾ ਨੂੰ ਹੋ ਸਕਦਾ ਤੁਹਾਡੇ ਤੋਂ ਪੈਸੇ ਦਾ ਲਾਲਚ ਹੋਵੇ ਜਾਂ ਰਿਸ਼ਤੇਦਾਰਾਂ ਨੂੰ, ਮਾਂ ਪਿਓ ਨੂੰ ਤੁਹਾਡੇ ਤੋਂ ਕੋਈ ਲਾਲਚ ਨਹੀਂ ਹੈ।
ਵੀਰੇ, ਪੰਜਾਬ ਵਾਸਤੇ ਕਾਲਾ ਸਾਲ ਚੱਲਦਾ ਪਿਆ, ਬਹੁਤ ਮੰਦਭਾਗੀਆਂ ਖਬਰਾਂ।
ਬਹੁਤ ਜ਼ਿਆਦਾ। ਪਹਿਲਾਂ ਭੱਲਾ ਸਾਹਿਬ, ਫਿਰ ਰਾਜਵੀਰ, ਫਿਰ Khan Saab ਦੇ ਮਦਰ ਫਾਦਰ, ਹੋਰ ਵੀ ਕਈ ਐਕਸੀਡੈਂਟ। ਆਪਾਂ ਸਾਰੇ ਦੁਆ ਕਰੋ ਕਿ ਇਹ ਜਿਹੜਾ ਵਾ ਬੰਦ ਹੋਵੇ, ਜਿੱਦਾਂ ਸਾਡਾ ਪੰਜਾਬ ਪਹਿਲਾਂ ਖੁਸ਼ਹਾਲ ਸੀ ਉਦਾਂ ਹੀ ਰਵੇ। ਤੇ ਕੀ ਕਰੀਏ, ਸਮਝ ਨਹੀਂ ਲੱਗ ਰਹੀ ਸਾਰਿਆਂ ਨੂੰ, ਸਾਰਿਆਂ ਦੇ ਮੂੰਹ ਦੇਖ ਕੇ ਯਾਰ ਹੋ ਕੀ ਗਿਆ ਪੰਜਾਬ ਨੂੰ, ਨਜ਼ਰ ਹੀ ਲੱਗ ਗਈ ਹੈ ਜੀ, ਸਪੈਸ਼ਲੀ ਇੰਡਸਟਰੀ ਨੂੰ। ਹਾਂਜੀ, thank you so much, thank you.
ਮੈਂ ਜੀ ਕੁਲਵੰਤ ਸਿੰਘ, ਮੌਜੂਦਾ ਪਿੰਡ ਭੰਡਾਲ ਦੋਨਾ ਦਾ ਲੰਬੜਦਾਰ।
ਅਤੇ Khan Saab ਦੇ ਪਰਿਵਾਰ ਨਾਲ ਬਹੁਤ ਜ਼ਿਆਦਾ ਮੇਰਾ ਬਚਪਨ ਤੋਂ ਪਿਆਰ ਆ। ਅਤੇ ਜੋ ਤੁਹਾਨੂੰ ਪਤਾ ਹੀ ਆ, ਥੋੜ੍ਹੇ ਦਿਨ ਪਹਿਲਾਂ ਮੰਮਾ ਸਾਡੇ ਇੱਦਾਂ ਛੱਡ ਕੇ ਚੱਲ ਗਏ ਅਤੇ ਹੁਣ ਬਾਪੂ, ਬਹੁਤ ਦੁੱਖ ਦੀ ਘੜੀ ਆ ਭਾਜੀ, ਤੁਸੀਂ ਸਮਝ ਸਕਦੇ ਆ। ਇਹ ਇੱਦਾਂ ਲੱਗਦਾ ਜੀ ਸਾਰਾ ਕੁਛ ਉੱਜੜ ਗਿਆ ਭਾਜੀ।
ਤੁਹਾਡਾ ਕਿੰਨੇ ਕੁ ਉਮਰ ਸੀਗੀ ਜਦੋਂ ਤੋਂ ਤੁਹਾਡਾ ਪਿਆਰ ਸੀਗਾ ਪਿਤਾ ਦੇ ਨਾਲ?
ਮੇਰਾ ਭਾਈ 25-26 ਸਾਲ ਹੋ ਗਏ ਘਰੇ ਮੈਨੂੰ ਆਉਂਦੇ ਨੂੰ, ਇੱਦਾਂ ਲੱਗਦਾ ਹੀ ਨਹੀਂ ਸੀ ਵੀ ਮਤਲਬ ਕਿ Khan Saab ਸਾਡਾ ਹੀ ਪਰਿਵਾਰ ਆ ਜੀ। ਇੱਦਾਂ ਹੀ ਸਮਝਦੇ ਸੀ, ਮੰਮੀ ਡੈਡੀ ਵੀ ਇੱਦਾਂ ਹੀ ਸਮਝਦੇ ਸੀ, ਮੈਨੂੰ ਆਪਣਾ ਪੁੱਤ ਸਮਝਦੇ ਸੀ।
ਤੁਸੀਂ ਦੱਸਦੇ ਹੋ ਕਿ ਪਰਸੋਂ ਪਿਤਾ ਜੀ ਇੱਥੋਂ ਗਏ ਹੱਸਦੇ ਖੇਡਦੇ ਬਹੁਤ ਸੋਹਣੇ, ਕੀ ਗੱਲਬਾਤ ਹੋਈ ਲਾਸਟ?
ਪਰਸੋਂ ਅਸੀਂ ਕੋਲ ਬੈਠੇ ਸੀ।
ਪਰਸੋਂ ਅਸੀਂ ਗਏ ਜੀ, Khan Saab ਲੈ ਕੇ ਗਏ ਉੱਥੇ ਵੀ, ਚਲੋ ਮਨ ਹੋਰ ਥਾਂ ਹੀ ਪਊਗਾ, ਫਗਵਾੜੇ ਲੈ ਗਏ ਸੀਗੇ ਅਤੇ ਫਗਵਾੜੇ ਇੱਦਾਂ ਜੀ ਇੱਕ ਸਾਈਲੈਂਟ ਅਟੈਕ ਆ ਗਿਆ ਬਾਪੂ ਨੂੰ।
ਜਦੋਂ ਇੱਥੇ ਸੀਗੇ ਉਦੋਂ ਤੁਹਾਡੇ ਨਾਲ ਗੱਲਬਾਤ?
ਨਹੀਂ, ਬਿਲਕੁਲ ਤੰਦਰੁਸਤ ਜੀ, ਬਿਲਕੁਲ ਤੰਦਰੁਸਤ ਘਰੋਂ ਗਏ। ਹਾਂਜੀ
ਪਰਸੋਂ ਦੁਪਹਿਰੇ ਤਾਂ ਸਾਡੇ ਨਾਲ ਹੱਸਦੇ ਖੇਡਦੇ ਸੀ।
19 ਦਿਨ ਹੋਏ ਸੀਗੇ ਮਾਤਾ ਜੀ ਨੂੰ ਪੂਰੇ ਹੋਏ ਤੇ ਅੱਜ ਵੀਹਵਾਂ ਸੀਗਾ ਉਹਨਾਂ।
ਹਾਂਜੀ ਹਾਂਜੀ।
17 ਦਿਨ ਹੋਏ ਸੀ ਉਹਨਾਂ ਨੂੰ,
17-18 ਦਿਨ ਹੋਏ ਆ ਜੀ, ਪਰਸੋਂ 20ਵਾਂ ਹਾਲੇ, ਅਤੇ ਹਾਲੇ ਤਾਂ 20ਵੇਂ ਦੀ ਸੀਗਾ ਕਰਨਾ ਸਾਰਾ ਕੁਛ, ਪਰ ਇੱਦਾਂ ਨਹੀਂ ਪਤਾ ਵੀ ਬਾਪੂ ਸਾਡੇ ਨੇ ਛੱਡ ਕੇ ਚੱਲ ਜਾਣਾ।
ਅੱਜ 18ਵਾਂ ਦਿਨ ਹੈ।
ਹਾਂਜੀ।
ਜੀ। ਅਸਲ 'ਚ ਤੇ ਕਹਿਣ ਨੂੰ ਹੈ ਕੁਛ ਨਹੀਂ ਜੀ ਸਾਡੇ ਕੋਲ, ਸੱਚਾਈ ਜਿਹੜੀ ਆ। ਤੇ ਸਭ ਤੋਂ ਵੱਡੀ ਗੱਲ ਵੀ ਜਿਉਣਾ ਜਿਹੜਾ ਉਹ ਝੂਠ ਆ ਤੇ ਮਰਨਾ ਸੱਚ ਆ। ਤੇ ਉਸ ਸੱਚ ਲਈ ਅਸੀਂ ਸਾਰੇ ਉਸ ਸੱਚ ਨੂੰ ਝੁਠਲਾ ਨਹੀਂ ਸਕਦੇ। ਪਰ ਦੁੱਖ ਬਹੁਤ ਜ਼ਿਆਦਾ, ਬਹੁਤ ਵੱਡਾ ਦੁੱਖ ਆ, ਬਹੁਤ ਵੱਡਾ ਸਦਮਾ ਆ ਵੀ ਹਲੇ 15 ਦਿਨ ਹੀ ਹੋਏ ਸੀ ਵੀ ਮਾਂ ਦੇ ਜਾਣ ਤੇ, ਤੇ ਹਲੇ ਤੇ ਜਿਨ੍ਹਾਂ ਨੂੰ ਪਤਾ ਲੱਗਦਾ ਉਹੀ ਅਫਸੋਸ ਲਈ ਆ ਰਹੇ ਸੀ। ਤੇ 15 ਦਿਨਾਂ ਦੇ ਵਿੱਚ ਇੱਕ ਬਿਲਕੁਲ ਤੰਦਰੁਸਤ ਰਿਸ਼ਟ ਪੁਸ਼ਟ ਬੰਦਾ, ਜਿੱਥੇ ਕੋਈ ਇੱਦਾਂ ਸੋਚ ਹੀ ਨਹੀਂ ਸਕਦੇ ਵੀ ਉਹ ਇੱਕਦਮ ਇੱਦਾਂ ਅਲਵਿਦਾ ਕਹਿ ਜਾਊਗਾ, ਉਹਦਾ ਚਲਿਆ ਜਾਣਾ, ਸਿਰ ਤੋਂ ਮਾਂ ਬਾਪ ਦਾ ਸਾਇਆ ਚਲੇ ਜਾਣਾ, ਇਹ ਤੋਂ ਵੱਡਾ ਦੁੱਖ ਮੈਨੂੰ ਲੱਗਦਾ ਨਹੀਂ ਦੁਨੀਆ ਦਾ ਕੋਈ ਹੋਰ ਦੁੱਖ ਹੋਊਗਾ। ਖਾਸ ਕਰਕੇ ਉਸ ਟਾਈਮ 'ਤੇ ਜਦੋਂ ਇੱਕ, ਕਿਉਂਕਿ ਅਸੀਂ ਲੋਕ ਬੜੇ ਨੋਰਮਲ ਫੈਮਲੀਆਂ ਤੋਂ ਆਉਂਦੇ ਹਾਂ ਅਤੇ ਉੱਥੋਂ ਆ ਕੇ ਮਿਹਨਤ ਕਰਕੇ ਆਪਣੇ ਆਪ ਨੂੰ ਮਾਲਕ ਦੀ ਕਿਰਪਾ ਨਾਲ ਇੱਕ ਨਾਮ, ਇੱਕ ਸ਼ੋਹਰਤ, ਇੱਕ ਸਾਰਾ ਕੁਛ, ਅਤੇ ਜਿੱਥੇ ਮਾਂ ਬਾਪ ਦਾ ਹੁਣ ਬੈਠ ਕੇ ਵੇਖਣ ਦਾ ਹੈ ਨਾ ਆਪਣੇ ਬੱਚਿਆਂ ਲਈ ਟਾਈਮ ਆਇਆ ਸੀ, ਅਤੇ ਉਹ ਟਾਈਮ ਮਾਲਕ ਨੇ ਦਿੱਤਾ ਨਹੀਂ, ਉਹ ਟਾਈਮ ਖੋਹ ਲਿਆ। ਇਹ ਬਹੁਤ ਵੱਡਾ ਦੁੱਖ ਹੈ। ਪਰ ਸਭ ਤੋਂ ਵੱਡੀ ਗੱਲ ਇਹ ਵੀ ਉਹ ਸ਼ਾਇਦ ਆਰਟਿਸਟ ਲੋਕ, ਕਲਾਕਾਰ ਲੋਕ ਜਿਨ੍ਹਾਂ ਨੂੰ ਮਾਲਕ ਸਪੈਸ਼ਲ ਨਵਾਜ਼ਦਾ, ਅਤੇ ਉਹਦੇ 'ਚ ਕਿਤੇ ਨਾ ਕਿਤੇ ਵਿਸ਼ਵਾਸ, ਉਹ ਅੰਦਰੋਂ ਸਹਿਣ ਦੀ ਤਾਕਤ ਉਹ ਵੀ ਬਹੁਤ ਦੇ ਦਿੰਦਾ। ਅੱਜ ਤੁਸੀਂ ਵੇਖਿਆ ਹੋਣਾ ਕਿਵੇਂ ਉਹ ਆਪ ਕਲਮਾ ਪੜ੍ਹਦਾ, ਨਾਲ ਨਾਲ ਆਪਣੇ ਬਾਪ ਨੂੰ ਮਈਅਤ ਨੂੰ ਲੈ ਕੇ ਜਾਂਦਾ ਹੋਇਆ, ਇੱਕ ਇੱਕ ਚੀਜ਼ ਉਹਨੇ ਆਪ ਉਸ 'ਤੇ ਰੋਈ ਵੀ ਜਾਂਦਾ ਪਰ ਕਰ ਵੀ ਰਿਹਾ ਸਾਰਾ ਕੁਛ, ਹੈ ਨਾ। ਬਾਕੀ ਬਹੁਤ ਵੱਡਾ ਦੁੱਖ ਹੈ ਜੀ, ਇਹਦੇ ਲਈ ਕਹਿ ਕੁਛ ਨਹੀਂ ਸਕਦਾ, ਕਿਉਂਕਿ ਦੋਨੋਂ ਭਰਾ ਆ, ਬੜਾ ਛੋਟੀ ਜਿਹੀ ਫੈਮਿਲੀ ਸੀਗੀ। ਅਤੇ ਇਹ ਵੀ ਜੇ ਮਾਂ ਚਲੀ ਗਈ ਸੀ, ਬਾਪੂ ਹੀ ਥੋੜ੍ਹਾ ਟਾਈਮ ਦੇ ਦਿੰਦਾ ਉਹਨੂੰ, ਹੈ ਨਾ। ਇਹ ਹੁੰਦਾ ਵੀ 5-7 ਸਾਲ ਹੋਰ ਕੋਲ ਰਹਿੰਦਾ ਅਤੇ ਉਹ ਸ਼ਾਇਦ ਉਹਨਾਂ ਨਾਲ ਕੁਛ ਗੱਲਾਂ ਜਿਹੜੀਆਂ ਮਾਂ ਨਾਲ ਨਹੀਂ ਕਰ ਸਕਿਆ, ਕੁਛ ਦੁੱਖ ਸੁੱਖ ਬਾਪ ਨਾਲ ਫਰੋਲ ਸਕਦਾ, ਪਰ ਉਹ ਹੋ ਨਹੀਂ ਸਕਿਆ। ਬਾਕੀ ਉਹਦੀ ਰਜ਼ਾ ਆ, ਉਹਦੀ ਰਜ਼ਾ ਤੋਂ ਬਾਹਰ ਬੰਦਾ ਜਾ ਨਹੀਂ ਸਕਦਾ ਜੀ, ਕਿਉਂਕਿ ਅਸੀਂ ਸਾਰੇ ਇਸ ਦੁੱਖ ਦੀ ਘੜੀ 'ਚ ਖਾਨ ਦੇ ਨਾਲ ਸ਼ਾਮਲ ਹੋਏ ਆ, ਪਰਿਵਾਰ ਸਾਰੇ ਸ਼ਾਮਲ ਆ, ਪਰ ਬਹੁਤ ਵੱਡਾ ਦੁੱਖ ਆ।